ਹਰ ਬੰਦੇ ਦਾ ਰਾਈਟ ਆ ਜੀ, ਮੈਂ ਆਪਦੇ ਉਸ ਰਾਈਟ ਨੂੰ ਇਸਤੇਮਾਲ ਕਰਕੇ ਆਇਆ। ਮੈਂ ਆਪਦੇ ਆਪ ਨੂੰ ਵੋਟ ਪਾ ਕੇ ਆਇਆ, ਇਸ ਹਲਕੇ ਨੂੰ ਵੋਟ ਪਾ ਕੇ ਆਇਆ ਗਿੱਦੜਬਾਹੇ ਨੂੰ, ਔਰ ਮੈਂ ਆਪਦੀ ਪੂਰੀ ਫੈਮਿਲੀ ਦੇ ਨਾਲ ਆਇਆ। ਤੇ ਮੈਨੂੰ ਬੜੇ ਮਾਣ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਮੈਨੂੰ ਲੱਗਦਾ ਵੀ ਸਾਰੇ ਕੈਂਡੀਡੇਟਾਂ ਚੋਂ ਮੈਂ ਇਕੱਲਾ ਹੀ ਕੈਂਡੀਡੇਟ ਹਾਂ ਇੱਥੋਂ ਜਿੰਨੇ ਵੀ ਖੜੇ ਹੋਏ ਆ ਜਿਹੜਾ ਆਪਦੇ ਆਪ ਨੂੰ ਇੱਥੋਂ ਵੋਟ ਪਾ ਕੇ ਆਇਆ। ਨਹੀਂ, ਸਾਰੇ ਹੀ ਬਾਹਰਲੇ ਆ, ਕਿਸੇ ਦੀ ਵੀ ਵੋਟ ਇਸ ਹਲਕੇ ਦੇ ਵਿੱਚ ਹੈ ਨਹੀਂ। So proud to say, you can say.
ਪੂਰੇ ਪੂਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਗਿੱਦੜਬਾਹਾ ਹਲਕੇ ਤੇ ਟਿਕੀਆਂ, ਤਾਂ ਬੜਾ ਸਖਤ ਮੁਕਾਬਲਾ ਮੰਨਿਆ ਜਾ ਰਿਹਾ।
ਜੀ। ਲ- ਲੱਗ ਮੈਨੂੰ ਵੀ ਇਹੀ ਰਿਹਾ ਸੀ ਪਹਿਲਾਂ ਜੀ, ਪਰ ਜੋ ਅਬ ਲੋਕਾਂ ਦੀ ਆਵਾਜ਼ ਆ ਉਸ ਤੋਂ ਐ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਇਹ ਹੁਣ ਹੁਣ ਹੀ ਲੱਗ ਰਿਹਾ ਜੀ, ਇਹ ਤੇਈ ਤਰੀਕ ਨੂੰ ਰਹਿਣਾ ਨਹੀਂ ਮੁਕਾਬਲਾ।
ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਗਿੱਦੜਬਾਹਾ ਦੇ ਪੋਲਿੰਗ ਬੂਥ ਤੇ ਆਪਣੇ ਪੂਰੇ ਪਰਿਵਾਰ ਸਮੇਤ ਮਤਦਾਨ ਕਰਨ ਦੇ ਲਈ ਪਹੁੰਚੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਿਹਾ ਕਿ ਉਹ ਗਿੱਦੜਬਾਹਾ ਹਲਕੇ ਦੇ ਪਹਿਲੇ ਉਮੀਦਵਾਰ ਨੇ ਜੋ ਆਪਣੇ ਆਪ ਨੂੰ ਵੋਟ ਕਰ ਰਹੇ ਨੇ, ਬਾਕੀ ਬਾਹਰੀ ਉਮੀਦਵਾਰ ਨੇ। ਤੁਹਾਨੂੰ ਦੱਸ ਦਈਏ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਜੋ ਕਿ ਪਹਿਲਾਂ ਦੋ ਵਾਰ ਗਿੱਦੜਬਾਹਾ ਤੋਂ ਹਾਰ ਦਾ ਸਾਹਮਣਾ ਕਰ ਚੁੱਕੇ ਨੇ, ਇਸ ਵਾਰ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ। ਉਹਨਾਂ ਕਿਹਾ ਕਿ ਹੁਣ ਲੋਕਾਂ ਨੇ ਮਨ ਬਣਾ ਲਿਆ ਕਿ ਗਿੱਦੜਬਾਹਾ ਨੂੰ ਹੁਣ ਲੋਕਲ ਉਮੀਦਵਾਰ ਦੀ ਲੋੜ ਹੈ। ਉਹਨਾਂ ਕਿਹਾ ਕਿ ਮਨਪ੍ਰੀਤ ਸਿੰਘ ਬਾਦਲ ਤੇ ਰਾਜਾ ਵੜਿੰਗ ਬਾਹਰੀ ਉਮੀਦਵਾਰ ਸਨ ਤੇ ਉਹਨਾਂ ਨੇ ਆਪਣੇ ਆਪ ਇਸ ਹਲਕੇ ਨੂੰ ਛੱਡਿਆ, ਤਾਂ ਹੁਣ ਹਲਕੇ ਦੇ ਲੋਕ ਉਹਨਾਂ ਦਾ ਬਿਲਕੁਲ ਵੀ ਸਾਥ ਨਹੀਂ ਦੇਣਗੇ। ਉਹਨਾਂ ਇਹ ਵੀ ਕਿਹਾ ਕਿ ਪਹਿਲਾਂ ਮੁਕਾਬਲਾ ਲੱਗ ਰਿਹਾ ਸੀ, ਉਹਨਾਂ ਕਿਹਾ ਕਿ ਹੁਣ ਲੱਗ ਰਿਹਾ ਕਿ ਮੁਕਾਬਲਾ ਕਿਸੇ ਨਾਲ ਨਹੀਂ ਹੋਵੇਗਾ। ਉਹਨਾਂ ਕਿਹਾ ਕਿ ਇਸ ਦਾ ਬਹੁਤ ਵੱਡਾ ਅਸਰ ਪਵੇਗਾ ਕਿ ਲੋਕਾਂ ਨੇ ਰਾਜਾ ਵੜਿੰਗ ਨੂੰ ਵਿਧਾਇਕ ਚੁਣਿਆ ਸੀ ਤਾਂ ਉਹ ਇੱਥੋਂ ਛੱਡ ਕੇ ਲੁਧਿਆਣੇ ਐਮਪੀ ਬਣ ਗਏ, ਇਸ ਚੀਜ਼ ਦਾ ਬਹੁਤ ਵੱਡਾ ਅਸਰ ਦੇਖਣ ਨੂੰ ਮਿਲੂਗਾ। ਦੂਜੇ ਪਾਸੇ ਉਹਨਾਂ ਕਿਹਾ ਕਿ ਮਨਪ੍ਰੀਤ ਬਾਦਲ ਤਾਂ ਪਹਿਲਾਂ ਹੀ ਇਹ ਹਲਕਾ ਛੱਡ ਕੇ ਜਾ ਚੁੱਕੇ ਨੇ। ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਇਹ ਵੀ ਕਿਹਾ ਕਿ ਜੋ ਚਰਨਜੀਤ ਸਿੰਘ ਚੰਨੀ ਦਾ ਪਿਛਲੇ ਦਿਨੀ ਔਰਤਾਂ ਬਾਰੇ ਵਿਵਾਦਿਤ ਬਿਆਨ ਆਇਆ ਸੀ, ਉਸ ਦਾ ਵੀ ਵੱਡਾ ਅਸਰ ਗਿੱਦੜਬਾਹਾ ਹਲਕੇ ਦੇ ਵਿੱਚ ਦੇਖਣ ਨੂੰ ਮਿਲੂਗਾ। ਉਹਨਾਂ ਕਿਹਾ ਕਿ ਨਤੀਜੇ ਆਉਣਗੇ ਤਾਂ ਆਪ ਦੀ ਸਰਕਾਰ ਤੇ ਆਪ ਦਾ ਐਮ ਐਲ ਏ ਹੋਵੇਗਾ। ਉਹਨਾਂ ਬਾਕੀ ਦੇ ਵੋਟਰਾਂ ਨੂੰ ਵੀ ਆਪਣੀ ਆਪਣੀ ਵੋਟ ਹੱਕ ਦਾ ਇਸਤੇਮਾਲ ਕਰਨ ਦੀ ਅਪੀਲ ਵੀ ਕੀਤੀ।
ਤੇ ਫੀਲਿੰਗ ਆ ਰਹੀ ਹੈ ਜੀ, ਕਿਉਂਕਿ ਹੁਣ ਤੱਕ ਅਸੀਂ ਜਿੰਨੇ ਵੀ ਬੂਥਾਂ ਤੇ ਗੇੜਾ ਮਾਰਿਆ ਤੇ ਲੋਕ ਬਹੁਤ ਜ਼ਿਆਦਾ ਮਤਲਬ ਖੁਸ਼ੀ ਮਨਾ ਕੇ ਆ ਰਹੇ ਆ ਆਪਦੇ ਪੋਲਿੰਗ ਸਟੇਸ਼ਨਸ ਤੋਂ ਬਾਹਰ, ਤੇ ਆ ਕੇ ਸਾਨੂੰ ਫੇਸ ਤੇ ਕਹਿ ਰਹੇ ਜੀ ਐਤਕੀ ਅਸੀਂ ਬ- ਚੰਗਾ ਬਦਲਾਵ ਲਿਆਉਣਾ ਚਾਹੁੰਦੇ ਆ, ਇਸ ਕਰਕੇ ਤੁਹਾਨੂੰ ਵੋਟ ਪਾ ਕੇ ਆਏ ਆ। ਸੋ ਉਹ ਵੀ ਜੀ ਬੜੇ ਆਮ ਆਦਮੀ ਪਾ- ਪਾਰਟੀ ਗਿੱਦੜਬਾਹਾ ਦੇ ਵਰਕਰਸ ਦਾ ਵੀ ਮੈਂ ਆਪਣਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੱਕ ਕੈਂਪੇਨ ਕੀਤੀ, ਇੰਨਾ ਜ਼ਿਆਦਾ ਵਧੀਆ ਮੋਰਚਾ ਸੰਭਾਲਿਆ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੂੰਗਾ। ਸਭ ਨੇ ਇਹ ਤੋਂ ਬਾਅਦ ਮਿਹਨਤ ਕੋਈ ਕਰ ਨਹੀਂ ਸਕਦਾ ਜੀ ਜਿੰਨੇ ਸਾਡੇ ਵਰਕਰਸ ਨੇ ਐਤਕੀ ਕੀਤੀ ਹੈ।